ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ ਦਲ ਦਲ ਦੇ ਫੁੱਲ ਦਾ ਕਾਂਡ ਚੌਥਾ, ਭਾਗ ਦੂਜਾ। ਮੇਰੇ ਬਹੁਤ ਸਿਰ ਦਰਦ ਸੀ, ਸਰੀਰ ਤੋਂ ਜਿਵੇਂ ਕਿਸੇ ਨੇ ਸਾਰੀ ਤਾਕਤ ਖਿੱਚ ਲਈ ਹੋਵੇ। ਘਰੇ ਆਉਂਦੇ ਹੀ ਮੈਂ ਕਾਫੀ ਦੇਰ ਨਹਾਉਂਦੀ ਰਹੀ ਤੇ ਫਿਰ ਮੈਂ ਸੌਂ ਗਈ ਤੇ ਜਦੋਂ ਉੱਠੀ ਤਦ ਮੈਂ ਤੇਰੀ ਮਿਸ ਕਾਲ ਦੇਖੀ, ਤਦ ਤੈਨੂੰ ਫੋਨ ਉੱਤੇ ਸੁਨੇਹਾ ਘੱਲਿਆ। ਲੋਕ ਵੀ ਬੜੇ ਅਜੀਬ ਹਨ, ਕਮਲ ਨੇ ਆਖਿਆ। ਬਹੁਤ ਹੀ ਅਜੀਬ, ਕੀ ਦੱਸਾਂ। ਪਰ ਤੂੰ ਦੱਸ ਮੈਨੂੰ, ਮੇਰੇ ਪਰਸ ਵਿੱਚ ਤੂੰ ਪੈਸੇ ਕਿਉਂ ਪਾਏ? ਤੂੰ ਆਪਣੇ ਪੈਸੇ ਕਮਲ ਵਾਪਸ ਲੈ ਲੈ। ਉਸ ਦਿਨ ਤੂੰ ਆਖਦਾ ਸੀ ਕਿ ਮੈਂ ਤੇਰੇ ਨਾਲ ਸਿਰਫ ਗੱਲਾਂ ਕਰਾਂ, ਪਰ ਅੱਜ ਮੈਂ ਆਖ ਰਹੀ ਹਾਂ ਕਿ ਤੂੰ ਅੱਜ ਸਿਰਫ ਮੇਰੇ ਨਾਲ ਗੱਲਾਂ ਕਰ। ਅੱਜ ਮੈਂ ਸਿਰਫ ਤੇਰੇ ਨਾਲ ਗੱਲਾਂ ਕਰਨ ਆਈ ਹਾਂ। ਟਰੀਨਾ ਦੇ ਚਿਹਰੇ ਤੇ ਦਰਦ ਦੀ ਹਲਕੀ ਭਾਅ ਸੀ ਤੇ ਉਹ ਜ਼ੋਰ ਦੇਣ ਤੇ ਵੀ ਮੁਸਕਰਾ ਨਹੀਂ ਸੀ ਪਾ ਰਹੀ। ਉਸਨੇ ਕਮਲ ਨੂੰ ਪੈਸੇ ਮੋੜਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਕਮਲ ਨੇ ਪੈਸੇ ਵਾਪਸ ਨਾ ਲਏ। ਕਮਲ ਨੂੰ ਫੇਰ ਸਮਝ ਆਈ ਕਿ ਉਸਦੇ ਚਿਹਰੇ ਤੇ ਦਰਦ ਦਾ ਰਸਾਉ ਕਿਉਂ ਸੀ। ਉਸ ਦੀ ਗਰਦਨ ਤੇ ਹਲਕੇ ਦਾਗ ਵੀ ਸਨ। ਕੁਝ ਚਿਰ ਬਾਅਦ ਕਮਲ ਨੇ ਨੋਟ ਕੀਤਾ ਕਿ ਬਹੁਤ ਹੀ ਨਿੱਕੇ ਨਿੱਕੇ ਹੰਝੂ ਟਰੀਨਾ ਦੀਆਂ ਨੀਲੀਆਂ ਅੱਖਾਂ ਵਿੱਚ ਆ ਗਏ ਸਨ ਤੇ ਉਹ ਉਸ ਵੱਲ ਇੰਜ ਵੇਖ ਰਹੀ ਸੀ ਜਿਵੇਂ ਉਹਨੂੰ ਆਖ ਰਹੀ ਹੋਵੇ, ਬਹੁਤ ਬੁਰੀ ਹੋਈ, ਕਾਸ਼ ਮੈਂ ਸਿਰਫ ਤੇਰੀ ਹੁੰਦੀ। ਕਮਲ ਨੇ ਉਸਦੇ ਦਿਲ ਦੇ ਹਾਲਾਤ ਦਾ ਅਹਿਸਾਸ ਕਰਦਿਆਂ ਕਿਹਾ, ਟਰੀਨਾ, ਆਪਾਂ ਸਿਰਫ ਗੱਲਾਂ ਹੀ ਕਰਾਂਗੇ ਅੱਜ। ਪਹਿਲਾਂ ਖਾਵਾਂਗੇ ਤੇ ਫਿਰ ਖੁੱਲ੍ਹ ਕੇ ਗੱਲਾਂ ਕਰਾਂਗੇ। ਪਿਛਲੀ ਰਾਤ ਨੂੰ ਤੂੰ ਭੁੱਲ ਜਾ, ਉਸ ਨੂੰ ਚੇਤੇ ਨਾ ਕਰ। ਚੇਤੇ ਕਰਨਾ ਤੇਰਾ ਦੁੱਖ ਦਾ ਜ਼ਖਮ ਹੋਰ ਹਰਾ ਹੋ ਜਾਵੇਗਾ। ਫਿਰ ਨੈਪਕਿਨ ਨਾਲ ਉਸਨੇ ਟਰੀਨਾ ਦੇ ਹੰਝੂ ਸਾਫ਼ ਕੀਤੇ ਤੇ ਕਿਹਾ, ਇੱਕ ਬੀਅਰ ਦੇਵਾਂ? ਹਾਂ ਦੇ ਦੇ। ਇਹ ਆਖ ਉਹ ਉਸ ਦੇ ਗਲ ਨੂੰ ਚਿੰਬੜ ਗਈ ਤੇ ਫਿਰ ਬੋਲੀ, ਲਿਆ ਬੀਅਰ। ਇੱਕ ਬੀਅਰ ਦੀ ਬੋਤਲ ਟਰੀਨਾ ਨੂੰ ਫੜਾਉਂਦਿਆਂ ਕਮਲ ਬੋਲਿਆ, ਟਰੀਨਾ ਜੇ ਬੁਰਾ ਨਾ ਮੰਨੇ ਤਦ ਇੱਕ ਸਲਾਹ ਦਿਆਂ ਤੈਨੂੰ। ਜੇ ਤੇਰੀ ਸਲਾਹ ਗੁੱਸਾ ਕਰਨ ਵਾਲੀ ਹੈ ਤਦ ਮੈਨੂੰ ਕੋਈ ਸਲਾਹ ਨਾ ਦੇਵੀਂ। ਮੈਨੂੰ ਇਸ ਗੱਲ ਦਾ ਪਤਾ ਨਹੀਂ ਕਿ ਮੇਰੀ ਇਹ ਸਲਾਹ ਤੈਨੂੰ ਗੁੱਸੇ ਕਰ ਦੇਵੇਗੀ, ਪਰ ਇੱਕ ਸਮੱਸਿਆ ਹੱਲ ਕਰਨ ਲਈ ਮੈਨੂੰ ਇਹ ਠੀਕ ਹੀ ਲੱਗਦੀ ਹੈ। ਕਮਲ ਦੇ ਮਨ ਵਿੱਚ ਸੀ ਕਿ ਉਹ ਜੋ ਉਸ ਦੇ ਮਨ ਵਿੱਚ ਸੀ ਉਸ ਨੂੰ ਆਖ ਹੀ ਦੇਵੇ, ਪਰ ਉਹ ਅੰਦਰੋਂ ਕੁਝ ਆਖਣ ਤੋਂ ਝਿਜਕਦਾ ਵੀ ਸੀ। ਤਾਂ ਦੱਸ ਹੀ ਦੇ। ਮੈਂ ਉਹ ਆਖਣਾ ਚਾਹੁੰਦਾ ਹਾਂ ਕਿ ਤੂੰ ਕਿਸੇ ਨਾਲ ਵੀ ਰਾਤ ਭਰ ਲਈ ਨਾ ਜਾਇਆ ਕਰ। ਰਾਤ ਲੰਮੀ ਹੁੰਦੀ ਹੈ ਤੇ ਉਹ ਆਪਣੇ ਪੈਸੇ ਪੂਰੇ ਕਰਨਾ ਚਾਹੁੰਦੇ ਹੁੰਦੇ ਹਨ। ਉਹਨਾਂ ਨੂੰ ਕਿਸੇ ਹੋਰ ਦਾ ਫਿਕਰ ਨਹੀਂ ਹੁੰਦਾ। ਲੋਕ ਬੜੇ ਕਮੀਨੇ ਹੁੰਦੇ ਨੇ ਤੇ ਕਈ ਮਾਨਸਿਕ ਪੱਖੋਂ ਬਿਮਾਰ ਵੀ ਹੁੰਦੇ ਹਨ। ਉਹ ਜੋ ਪੈਸੇ ਦਿੰਦੇ ਹਨ ਉਹਨਾਂ ਦੀ ਕੀਮਤ ਨਾਲੋਂ ਵੱਧ ਉਹ ਆਪਣੀ ਸੰਤੁਸ਼ਟੀ ਪੂਰੀ ਕਰਨਾ ਚਾਹੁੰਦੇ ਹਨ ਤੇ ਕਿਸੇ ਉੱਤੇ ਕਿਵੇਂ ਗੁਜ਼ਰਦੀ ਹੈ ਇਸ ਦਾ ਉਹਨਾਂ ਨੂੰ ਕਦੇ ਅਹਿਸਾਸ ਨਹੀਂ ਹੁੰਦਾ। ਕਿਸੇ ਨੂੰ ਵੀ ਘੰਟਾ ਜਾਂ ਅੱਧੇ ਘੰਟੇ ਤੋਂ ਵੱਧ ਨਾ ਦਿਆ ਕਰ। ਸੁਣ ਕੇ ਟਰੀਨਾ ਕੋਈ ਦੇਰ ਚੁੱਪ ਰਹੀ ਤੇ ਕਮਲ ਬੋਲਿਆ, ਕੀ ਗੱਲ, ਮੇਰੀ ਸਲਾਹ ਤੈਨੂੰ ਚੰਗੀ ਨਹੀਂ ਲੱਗੀ? ਉਸ ਵੱਲ ਬਹੁਤ ਹੀ ਪਿਆਰ ਨਾਲ ਵੇਖ ਕੇ ਉਹ ਬੋਲੀ, ਸਲਾਹ ਤਾਂ ਚੰਗੀ ਹੈ, ਪਰ ਮੈਂ ਕਦੇ ਇਹ ਸੋਚ ਲੈਂਦੀ ਹਾਂ ਕਿ ਘੰਟਾ ਘੰਟਾ ਵਿਕਣ ਨਾਲੋਂ ਇੱਕ ਰਾਤ ਲਈ ਵਿਕਣ ਨਾਲ ਕਈ ਦਿਨਾਂ ਦੀ ਆਮਦਨ ਹੋ ਜਾਂਦੀ ਹੈ। ਜਿੰਨ ਚਾਰ ਰਾਤਾਂ ਵੀ ਲੱਗ ਜਾਣ ਤਦ ਬਾਕੀ ਮਹੀਨਾ ਠੀਕ ਲੰਘ ਜਾਂਦਾ, ਕਿਸੇ ਨੂੰ ਲੱਭਣ ਦੀ ਵੀ ਜ਼ਰੂਰਤ ਹੀ ਨਹੀਂ ਰਹਿੰਦੀ। ਮੈਂ ਦੱਸਦੀ ਹਾਂ ਕਿ ਮੈਂ ਇਹ ਖਿਆਲ ਕਿੱਥੋਂ ਲਿਆ ਹੈ। ਲਾਸ ਵੇਗਸ ਮੇਰੇ ਨਾਲ ਇੱਕ ਕੁੜੀ ਹੁੰਦੀ ਸੀ, ਉਹ ਸਿਰਫ ਰਾਤ ਲਈ ਹੀ ਜਾਂਦੀ ਹੁੰਦੀ ਸੀ ਤੇ ਉਹ ਮਹੀਨੇ ਵਿੱਚ ਚੌਵੀ ਦਿਨ ਵਿਹਲੀ ਰਹਿੰਦੀ ਸੀ। ਵਿਹਲ ਵਿੱਚ ਉਹ ਸਿਰਫ ਆਪਣੇ ਪੋਰਟਰੇਟ ਬਣਾਉਂਦੀ ਹੁੰਦੀ ਸੀ ਕਿਉਂਕਿ ਆਰਟ ਸਕੂਲ ਵਿੱਚ ਕੋਈ ਦੇਰ ਉਹ ਪੜ੍ਹੀ ਸੀ, ਪਰ ਹਾਲਾਤ ਉਸ ਨੂੰ ਸਰੀਰਕ ਧੰਦੇ ਵੱਲ ਲੈ ਆਏ।
ਆਪਣੇ ਆਪ ਦੇ ਪੋਰਟਰੇਟ ਵਿੱਚ ਉਹ ਆਪਣੇ ਆਪ ਤੋਂ ਬੜੀ ਵੱਖ ਲੱਗਦੀ ਸੀ ਤੇ ਉਸ ਵੱਖਰੇਪਨ ਨੂੰ ਉਹ ਆਪਣੀ ਹਾਲਤ ਦਾ ਨਾਂ ਦਿੰਦੀ ਸੀ। ਉਸ ਮੁਤਾਬਕ ਹਰ ਰਾਤ ਜਦੋਂ ਉਹ ਕਿਸੇ ਨਾਲ ਜਾਂਦੀ ਸੀ ਤਦ ਉਹ ਇਹ ਮਹਿਸੂਸ ਕਰਦੀ ਜਿਵੇਂ ਉਹ ਇੱਕ ਜਿੰਸ ਹੋਵੇ ਤੇ ਉਹ ਬੰਦਾ ਪੈਸੇ ਉਤਾਰ ਕੇ ਉਸ ਨੂੰ ਹੋਟਲ ਵਿੱਚ ਲੈ ਆਇਆ ਹੋਵੇ, ਇੱਕ ਜਿੰਸ ਵਾਂਗ। ਉਸ ਜ਼ਲੀਲਤਾ ਨੂੰ ਆਪਣੇ ਪੋਰਟਰੇਟਾਂ ਜਾਂ ਚਿੱਤਰਾਂ ਵਿੱਚ ਉਤਾਰਦੀ ਸੀ, ਜਿਵੇਂ ਕਿਸੇ ਚਿੱਤਰ ਵਿੱਚ ਉਸ ਦੀਆਂ ਬਾਹਾਂ ਬਿਲਕੁਲ ਵਿੰਗੀਆਂ ਤੇ ਟੇਢੀਆਂ ਹੁੰਦੀਆਂ ਤੇ ਕਿਸੇ ਵਿੱਚ ਉਸ ਦੀਆਂ ਲੱਤਾਂ ਤੇ ਕਿਸੇ ਵਿੱਚ ਉਸ ਦਾ ਸਾਰਾ ਸਰੀਰ ਬੇਢਬਾ ਜਿਹਾ ਹੁੰਦਾ ਤੇ ਕਿਸੇ ਚਿੱਤਰ ਵਿੱਚ ਉਸ ਦਾ ਚਿਹਰਾ ਇੰਜ ਹੁੰਦਾ ਜਿਵੇਂ ਨੌਂਦਰਿਆ ਗਿਆ ਹੋਵੇ। ਤੇ ਫਿਰ ਉਹਨੇ ਆਪਣੀ ਛਾਤੀ ਤੋਂ ਕੱਪੜਾ ਜਰਾ ਹਟਾ ਕੇ ਕਈ ਨਵੇਂ ਪਏ ਦਾਗ ਮੈਨੂੰ ਵਿਖਾਏ। ਮਰਦ ਦੀਆਂ ਇੰਜ ਦੀਆਂ ਦੰਦੀਆਂ ਨਾਲ ਦਰਦ ਬਹੁਤ ਹੁੰਦਾ ਹੈ, ਉਹ ਮੈਨੂੰ ਵਿਖਾਉਂਦੀ ਹੁੰਦੀ ਸੀ। ਮੇਰੇ ਨਾਲ ਵੀ ਇੰਜ ਕਦੇ-ਕਦੇ ਹੁੰਦਾ ਸੀ, ਪਰ ਰਾਤ ਵਰਗਾ ਕਦੇ ਨਹੀਂ ਹੋਇਆ। ਹਾਂ ਸੱਚ, ਉਸ ਕੁੜੀ ਨੇ ਕਈ ਗਾਹਕਾਂ ਦੇ ਵੀ ਪੋਰਟਰੇਟ ਤੇ ਚਿੱਤਰ ਬਣਾਏ ਹੋਏ ਸੀ ਜੋ ਉਸਨੇ ਮੈਨੂੰ ਵਿਖਾਏ। ਉਹ ਲੋਕ ਵੇਖਣ ਨੂੰ ਬੜੇ ਅਮੀਰਜ਼ਾਦੇ ਤੇ ਸਜੇ ਧਜੇ ਹੁੰਦੇ ਸਨ, ਪਰ ਉਹਨਾਂ ਵਿੱਚ ਸੂਰ, ਕੁੱਤੇ ਤੇ ਬਘਿਆੜ ਆਦਿ ਦੇ ਬਿੰਬ ਉਹ ਉਲੀਕਦੀ ਸੀ। ਉਹਨਾਂ ਦੇ ਗਲਾਂ ਵਿੱਚ, ਹੱਥਾਂ ਵਿੱਚ ਤੇ ਬਾਹਾਂ ਵਿੱਚ ਬਹੁਤ ਕੀਮਤੀ ਚੀਜ਼ਾਂ ਪਾਈਆਂ ਵਿਖਾਈਆਂ ਹੁੰਦੀਆਂ ਸਨ। ਉਹਦੇ ਆਖਣ ਮੁਤਾਬਕ ਉਹ ਬਹੁਤ ਮਹਿੰਗੇ ਕੱਪੜੇ ਪਹਿਨਦੇ ਸਨ, ਪਰ ਉਹ ਪੈਸੇ ਦੇਣ ਲੱਗੇ ਮਰ ਜਾਂਦੇ ਸੀ ਜਿਵੇਂ ਉਹਨਾਂ ਦੀ ਜਾਨ ਨਿਕਲਦੀ ਹੋਵੇ। ਜੇ ਉਹ ਉਹਨਾਂ ਕੋਲੋਂ ਰਾਤ ਦੇ ਪੱਚੀ ਸੌ ਡਾਲਰ ਮੰਗਦੀ, ਉਹ ਤਦ ਉਹਨੂੰ ਆਖਦੇ ਪੰਦਰਾਂ ਸੌ ਡਾਲਰ ਜਾਇਜ਼ ਹੈ। ਉਹਨੂੰ ਫਿਰ ਜ਼ੋਰ ਪਾਉਣਾ ਪੈਂਦਾ ਕਿ ਤੇਈ ਸੌ ਡਾਲਰ ਤੋਂ ਉਹ ਘੱਟ ਨਹੀਂ ਲਵੇਗੀ ਤੇ ਫਿਰ ਉਹ ਮੰਨ ਜਾਂਦੇ। ਸਿਰਫ ਦੋ ਸੌ ਬਚਾਉਣ ਵਾਲੇ ਕਮੀਨੇ ਅਮੀਰਜ਼ਾਦੇ। ਉਹ ਉਹਨਾਂ ਨੂੰ ਉਦੋਂ ਤੀਕ ਆਪਣੇ ਜ਼ਿਹਨ ਵਿੱਚ ਰੱਖਦੀ ਜਦੋਂ ਤੀਕ ਉਹ ਉਹਨਾਂ ਦੇ ਪੋਰਟਰੇਟ ਜਾਂ ਚਿੱਤਰ ਨਾ ਬਣਾ ਲੈਂਦੀ। ਇਹ ਰਾਤ ਲਈ ਗਾਹਕ ਨਾਲ ਜਾਣ ਵਾਲੀ ਗੱਲ ਉਸਨੇ ਮੇਰੇ ਮਨ ਵਿੱਚ ਪਾਈ ਸੀ। ਘਰ ਆ ਕੇ ਉਹ ਘੰਟਿਆਂ ਤੀਕ ਮਲ-ਮਲ ਕੇ ਨਹਾਉਂਦੀ ਜਿਵੇਂ ਉਹ ਗੰਦੇ ਚਿੱਕੜ ਵਿੱਚ ਲਿਬੜ ਕੇ ਆਈ ਹੋਵੇ। ਇਸ ਇਲਾਕੇ ਵਿੱਚ ਰਾਤ ਵਾਲੇ ਗਾਹਕ ਜ਼ਿਆਦਾ ਨਹੀਂ ਮਿਲਦੇ, ਨਾ ਹੀ ਐਨੇ ਅਮੀਰ, ਪਰ ਫਿਰ ਵੀ ਕਦੇ-ਕਦਾਈਂ ਇੱਕ ਮਹੀਨੇ ਵਿੱਚ ਦੋ ਜਾਂ ਤਿੰਨ ਮਿਲ ਹੀ ਜਾਂਦੇ ਹਨ ਤੇ ਮੇਰੇ ਕੋਲ ਪੈਸੇ ਚੰਗੇ ਜੁੜ ਰਹੇ ਹਨ। ਪਰ ਕਈ ਮਹੀਨੇ ਪਹਿਲਾਂ ਤਾਂ ਇੱਕ ਮਹੀਨਾ ਕੋਈ ਵੀ ਰਾਤ ਵਾਲਾ ਗਾਹਕ ਨਹੀਂ ਸੀ ਮਿਲਿਆ ਤੇ ਮੈਂ ਵੀਹ ਗਾਹਕਾਂ ਨੂੰ ਭੁਗਤਾ ਕੇ ਵੀ ਓਨੇ ਪੈਸੇ ਨਹੀਂ ਬਣਾ ਸਕੀ ਜਿੰਨੇ ਮੈਂ ਚਾਰ ਰਾਤਾਂ ਵਿੱਚ ਬਣਾ ਲੈਂਦੀ ਸੀ। ਇਹ ਔਖੇ ਗਾਹਕ ਕਦੇ-ਕਦਾਈਂ ਮਿਲਦੇ ਹਨ। ਜਦੋਂ ਅਜਿਹੇ ਔਖੇ ਗਾਹਕ ਮਿਲਦੇ ਹਨ ਤਾਂ ਇਸ ਪੇਸ਼ੇ ਵਿੱਚੋਂ ਨਿਕਲਣ ਨੂੰ ਮੇਰਾ ਜੀ ਕਾਹਲਾ ਪੈਣ ਲੱਗਦਾ ਹੈ। ਟੀਨਾ ਦੀ ਆਵਾਜ਼ ਵਿੱਚ ਬੇਵਸੀ ਸਾਫ਼ ਦਿਸ ਰਹੀ ਸੀ। ਹਾਂ, ਇਹ ਗੱਲ ਤਾਂ ਹੈ, ਪਰ ਇਸ ਦਾ ਅਹਿਸਾਸ ਸਿਰਫ ਤੂੰ ਹੀ ਕਰ ਸਕਦੀ ਹੈ, ਜਿਵੇਂ ਪਿਛਲੀ ਰਾਤ ਤੇਰੇ ਨਾਲ ਜੋ ਹੋਇਆ ਮੈਂ ਤਾਂ ਇਸ ਨੂੰ ਕਿਆਸ ਹੀ ਕਰ ਸਕਦਾ। ਕਮਲ ਨੇ ਆਖਿਆ। ਹਾਂ, ਇਸ ਕੰਮ ਵਿੱਚ ਖਤਰਾ ਤਾਂ ਹੈ ਕਿਉਂਕਿ ਇਹ ਪੇਸ਼ਾ ਲੁਕਵਾਂ ਹੈ ਤੇ ਸੁਰੱਖਿਆ ਤੋਂ ਬਿਲਕੁਲ ਖਾਲੀ ਹੈ। ਸਾਡੇ ਅਪਾਰਟਮੈਂਟ ਦੇ ਕੋਲੇ ਇੱਕ ਕਿੰਨਰ ਰਹਿੰਦਾ ਸੀ, ਉਹ ਵੀ ਵਿਚਾਰਾ ਇਹੋ ਧੰਦਾ ਕਰਦਾ ਸੀ। ਇੱਕ ਵਾਰ ਉਹ ਤੇ ਮੈਂ ਇੱਕ ਬਾਰ ਦੇ ਵਿੱਚ ਇਕੱਠੇ ਬੈਠੇ ਬੀਅਰ ਪੀ ਰਹੇ ਸੀ। ਉੱਥੇ ਇੱਕ ਮਲਾਹ ਵਰਗਾ ਵੱਡਾ ਸਾਰਾ ਵੱਡੀਆਂ ਮੁੱਛਾਂ ਵਾਲਾ ਬੰਦਾ ਜੋ ਬੇਢਬਾ ਤੇ ਬੜਾ ਸਖਤ ਤੇ ਰੋਹਬ ਵਾਲਾ ਸੀ, ਉਸ ਕੋਲ ਆਇਆ ਤੇ ਬੋਲਿਆ, ਮਿੱਠੀਏ ਚੱਲ ਅੱਜ ਸ਼ਾਮ ਮੇਰੇ ਨਾਲ, ਵਾਅਦਾ ਰਿਹਾ ਕਿ ਮੈਂ ਇਸ ਵਾਰ ਤੰਗ ਨਹੀਂ ਕਰਾਂਗਾ ਤੇ ਪੈਸੇ ਉਸ ਰਾਤ ਨਾਲੋਂ ਦੁੱਗਣੇ ਦੇਵਾਂਗਾ। ਪਰ ਉਸਨੇ ਬਹਾਨਾ ਲਾ ਕੇ ਉਸ ਨੂੰ ਜਵਾਬ ਦੇ ਦਿੱਤਾ ਕਿ ਉਹ ਬਿਮਾਰ ਸੀ ਤੇ ਇੱਕ ਮਹੀਨਾ ਉਸ ਨੂੰ ਡਾਕਟਰ ਨੇ ਆਰਾਮ ਕਰਨ ਲਈ ਆਖਿਆ ਸੀ। ਉਸ ਮਲਾਹ ਜਿਹੇ ਬੰਦੇ ਦੇ ਉੱਥੋਂ ਚਲੇ ਜਾਣ ਤੋਂ ਬਾਅਦ ਉਹਨੇ ਮੈਨੂੰ ਦੱਸਿਆ, ਇਹ ਬੰਦਾ ਜਾਨਵਰਾਂ ਨਾਲੋਂ ਵੀ ਭੈੜਾ ਸੀ। ਇਸ ਬੰਦੇ ਨਾਲ ਇੱਕ ਰਾਤ ਕੱਟ ਕੇ ਮੈਂ ਬਹੁਤ ਦਿਨ ਤੰਗ ਰਹੀ। ਇਹ ਬੰਦਾ ਆਪ ਡਰੱਗ ਲੈਂਦਾ ਸੀ ਤੇ ਮੈਨੂੰ ਧੱਕੇ ਨਾਲ ਇਸਨੇ ਡਰੱਗ ਦਿੱਤੀ, ਨਾ ਨੁੱਕਰ ਕਰਨ ਤੇ ਕੁੱਟਦਾ ਵੀ ਸੀ। ਕਮਲ, ਇੰਜ ਕਈ ਵਾਰ ਬਹੁਤ ਗਲਤ ਬੰਦੇ ਮਿਲ ਜਾਂਦੇ ਹਨ। ਸਾਡੇ ਬਾਰੇ ਲੋਕ ਕੁਝ ਨਹੀਂ ਜਾਣਦੇ। ਉਹ ਇਹ ਬੜੇ ਆਰਾਮ ਨਾਲ ਆਖੀ ਜਾਂਦੇ ਹਨ ਕਿ ਹੋਰ ਨੌਕਰੀ ਕਰ ਲਓ, ਜਿਵੇਂ ਹਰ ਥਾਂ ਨੌਕਰੀਆਂ ਖੁੱਲ੍ਹੀਆਂ ਪਈਆਂ ਹੋਣ ਜਾਂ ਨੌਕਰੀਆਂ ਉੱਤੇ ਸਾਰੇ ਮਰਦ ਔਰਤ ਨੂੰ ਇੱਜ਼ਤ ਦਿੰਦੇ ਹੋਣ। ਉੱਪਰੋਂ ਇੰਜ ਬੋਲਣਗੇ ਜਿਵੇਂ ਉਹ ਤੁਹਾਡੀ ਬਹੁਤ ਇੱਜ਼ਤ ਕਰਦੇ ਹੋਣ, ਪਰ ਆਪਣੇ ਅੰਦਰ ਜਾਂ ਹੋਰਾਂ ਕੋਲ ਇਹ ਸਰੀਰ ਦੀਆਂ ਮਿੰਨਤੀਆਂ ਕਰਦੇ ਰਹਿੰਦੇ ਹਨ। ਇਹ ਗੱਲ ਮੈਨੂੰ ਇੱਕ ਗਾਹਕ ਨੇ ਦੱਸੀ। ਉਹ ਪੇਂਟਰ ਸੀ। ਉਹ ਮੈਨੂੰ ਰਾਤ ਲਈ ਸੱਦ ਰਿਹਾ ਸੀ, ਪਰ ਪੂਰੀ ਰਾਤ ਲਈ ਉਸ ਪਾਸ ਪੈਸੇ ਨਹੀਂ ਸਨ ਤੇ ਉਹ ਕਹਿੰਦਾ, ਕੀ ਤੂੰ ਉਧਾਰ ਕਰ ਸਕਦੀ ਹੈ? ਮੈਂ ਕਿਹਾ ਨਹੀਂ। ਕਹਿੰਦਾ ਵਿਆਜ ਦੇ ਦੇਵਾਂਗਾ। ਮੈਂ ਕਿਹਾ ਨਹੀਂ। ਕਹਿੰਦਾ ਦਰਅਸਲ ਮੇਰੇ ਚਿੱਤਰ ਦੇਰ ਤੋਂ ਵਿਕੇ ਨਹੀਂ, ਪਰ ਅਗਲੇ ਮਹੀਨੇ ਲੱਗ ਰਹੀ ਗੈਲਰੀ ਵਿੱਚ ਜ਼ਰੂਰ ਵਿਕਣਗੇ ਤੇ ਤੇਰੀ ਦੁੱਗਣੀ ਫੀਸ ਮੈਂ ਦੇਵਾਂਗਾ। ਪੈਸੇ ਦੀ ਕਮੀ ਕਰਕੇ ਮੇਰੀ ਮੇਡ ਮੈਨੂੰ ਛੱਡ ਗਈ। ਉਹਨੂੰ ਉਸ ਦੀ ਤਨਖਾਹ ਤੋਂ ਕਿਤੇ ਵੱਧ ਪੈਸੇ ਮੈਂ ਦੇ ਦਿਆ ਕਰਦਾ ਸੀ ਤੇ ਉਹ ਮੇਰੇ ਨਾਲ ਅਕਸਰ ਸੌਂ ਵੀ ਲਿਆ ਕਰਦੀ ਸੀ। ਜਦੋਂ ਦੋ ਤਿੰਨ ਮਹੀਨੇ ਮੈਂ ਉਸ ਨੂੰ ਕੁਝ ਨਹੀਂ ਦੇ ਸਕਿਆ, ਉਹ ਮੇਰੇ ਦੋ ਚਿੱਤਰ ਚੁੱਕ ਕੇ ਤੁਰਦੀ ਬਣੀ। ਉਹਨੂੰ ਮੈਂ ਫੋਨ ਕੀਤਾ, ਪਰ ਉਸ ਦਾ ਫੋਨ ਮੈਂ ਕੱਟ ਗਿਆ ਪਾਇਆ। ਮੈਂ ਤਾਂ ਉਹਨੂੰ ਹਮੇਸ਼ਾ ਆਪਣੇ ਪਾਸ ਰੱਖਣ ਨੂੰ ਤਿਆਰ ਸੀ, ਪਰ ਜਦ ਮੇਰੇ ਤੇ ਬੁਰੇ ਦਿਨ ਆਏ ਉਹ ਨੱਸ ਗਈ। ਪੈਸੇ ਜੋ ਮੇਰੇ ਪਾਸ ਸਨ ਮੈਂ ਐਵੇਂ ਮੂਰਖਤਾ ਨਾਲ ਫਜ਼ੂਲ ਖਰਚੀ ਗਿਆ। ਅੰਤਾਂ ਦੀ ਤੰਗੀ ਕਰਕੇ ਅੱਜ ਕੱਲ੍ਹ ਮੈਂ ਖਾਣਾ ਇੱਕ ਡੰਗ ਹੀ ਖਾਂਦਾ ਹਾਂ, ਪਰ ਔਰਤ ਮੇਰੀ ਖੁਰਾਕ ਹੈ ਸ਼ਰਾਬ ਵਾਂਗ। ਮੈਂ ਇਹ ਮੰਨ ਕੇ ਚੱਲਦਾ ਹਾਂ ਕਿ ਮੇਰਾ ਔਰਤਾਂ ਨਾਲ ਸੰਬੰਧ ਸਿਰਫ ਜਿਸਮ ਨਾਲ ਹੁੰਦਾ, ਪਰ ਹਰ ਔਰਤ ਦੀ ਮੈਂ ਦਿਲੋਂ ਇੱਜ਼ਤ ਕਰਦਾ ਹਾਂ। ਜਿਵੇਂ ਤੈਨੂੰ ਮੈਂ ਅੱਜ ਆਖ ਰਿਹਾ ਕਿ ਤੇਰੇ ਜਿਸਮ ਦੀ ਮੈਨੂੰ ਲੋੜ ਹੈ, ਪਰ ਅੱਜ ਤੈਨੂੰ ਪੈਸੇ ਦੇਣ ਖਾਤਰ ਮੇਰੇ ਪਾਸ ਸਿਰਫ ਦੋ ਸੌ ਡਾਲਰ ਹਨ, ਉਹ ਵੀ ਮੈਂ ਇੱਕ ਮਿੱਤਰ ਤੋਂ ਉਧਾਰ ਫੜੇ ਹਨ। ਪਰ ਮੈਂ ਇੱਕ ਘੰਟਾ ਜਾਂ ਦੋ ਘੰਟੇ ਦੇ ਬੰਧਨ ਵਿੱਚ ਪੈ ਕੇ ਔਰਤ ਨੂੰ ਨਹੀਂ ਮਿਲਣਾ ਚਾਹੁੰਦਾ। ਪਤਾ ਨਹੀਂ ਕਿਉਂ ਕਮਲ, ਮੈਨੂੰ ਉਸ ਉੱਤੇ ਤਰਸ ਆ ਗਿਆ। ਸ਼ਾਇਦ ਇਸ ਲਈ ਕਿ ਤੂੰ ਵੀ ਚਿੱਤਰਕਾਰ ਹੈ ਤੇ ਉਹ ਵੀ, ਕਮਲ ਬੋਲਿਆ। ਸ਼ਾਇਦ, ਪਤਾ ਨਹੀਂ, ਜਾਂ ਫਿਰ ਇਹ ਕਿ ਉਹ ਸੱਚ ਬੋਲ ਰਿਹਾ ਸੀ ਤੇ ਉਹ ਇਹ ਵੀ ਆਖ ਰਿਹਾ ਸੀ ਕਿ ਜੇ ਮਨ ਨਹੀਂ ਮੰਨਦਾ ਤਦ ਨਾ ਸਹੀ, ਕੋਈ ਗੱਲ ਨਹੀਂ, ਆਪਣੀ ਫਜ਼ੂਲ ਖਰਚੀ ਦੇ ਸਿੱਟੇ ਮੈਂ ਆਪੇ ਭੁਗਤਦਾ ਰਹਾਂਗਾ। ਮੈਂ ਉਹਦੇ ਕੋਲ ਚਲੀ ਗਈ। ਉਹ ਇੱਕ ਨਿੱਕੇ ਜਿਹੇ ਘਰ ਵਿੱਚ ਰਹਿੰਦਾ ਸੀ, ਦੋ ਕਮਰੇ ਤੇ ਇੱਕ ਬਾਥਰੂਮ। ਉਹ ਕਹਿੰਦਾ ਸੀ ਕਿ ਉਹ ਘਰ ਉਸ ਲਈ ਉਸ ਦੀ ਦਾਦੀ ਛੱਡ ਗਈ ਸੀ। ਲਿਵਿੰਗ ਰੂਮ ਨੂੰ ਉਸਨੇ ਸਟੂਡੀਓ ਬਣਾਇਆ ਹੋਇਆ ਸੀ। ਉੱਥੇ ਬੜੇ ਚੰਗੇ ਚਿੱਤਰ ਪਏ ਸਨ, ਪਰ ਉਹ ਸਾਰੇ ਕੁਦਰਤ ਨਾਲ ਸੰਬੰਧਿਤ ਸਨ। ਉਹਨੇ ਮੇਰੀ ਬੜੀ ਇੱਜ਼ਤ ਕੀਤੀ, ਸੱਚ ਨਾਲ ਬਹੁਤ ਹੀ ਇੱਜ਼ਤ ਕੀਤੀ। ਉਹ ਦੋ ਸੌ ਡਾਲਰ ਜਦ ਮੈਨੂੰ ਦੇਣ ਲੱਗਿਆ ਤਦ ਮੈਂ ਉਸ ਨੂੰ ਕਿਹਾ ਕਿ ਉਹ ਰੱਖ ਲਵੇ, ਚਿੱਤਰ ਵਿਕਣ ਤੇ ਮੈਨੂੰ ਇੱਕ ਹਜ਼ਾਰ ਡਾਲਰ ਦੇ ਦੇਵੇ। ਮੇਰੀ ਇਹ ਤਜਵੀਜ਼ ਸੁਣ ਕੇ ਉਹ ਬਹੁਤ ਖੁਸ਼ ਹੋਇਆ ਤੇ ਕਹਿੰਦਾ, ਜਿੰਨੀ ਤੂੰ ਸੋਹਣੀ ਹੈ ਉਸ ਤੋਂ ਵੀ ਵੱਧ ਤੇਰਾ ਦਿਲ ਸੋਹਣਾ ਹੈ। ਇਹ ਸੁਣ ਕੇ ਮੈਂ ਉਸ ਦਾ ਸ਼ੁਕਰੀਆ ਕੀਤਾ। ਉਹ ਕਹਿੰਦਾ, ਮਰਦ ਔਰਤਾਂ ਦੀ ਖੂਬਸੂਰਤੀ ਨੂੰ ਨਹੀਂ ਮਾਣ ਸਕਦੇ ਕਿਉਂਕਿ ਉਹ ਹਲਕੇ ਹੋਏ ਕੁੱਤਿਆਂ ਵਾਂਗ ਵਤੀਰਾ ਕਰਦੇ ਹਨ। ਅਜਿਹੇ ਲੋਕ ਰਾਹ ਜਾਂਦੀਆਂ ਔਰਤਾਂ ਦੇ ਕੱਪੜਿਆਂ ਵਿੱਚ ਦੀ ਉਹਨਾਂ ਦੇ ਜਿਸਮਾਂ ਦੀ ਮਿੰਨਤੀਆਂ ਕਰਦੇ ਰਹਿੰਦੇ ਹਨ, ਪਤਾ ਨਹੀਂ ਕੀ ਕੀ ਚਿਤਵਦੇ ਰਹਿੰਦੇ ਹਨ। ਫੁੱਲ ਦੀ ਖੁਸ਼ਬੂ ਦਾ ਨਜ਼ਾਰਾ ਫੁੱਲ ਦੇ ਕੋਲ ਜਾ ਕੇ ਝੁੱਕ ਕੇ ਤੇ ਸੁੰਘ ਕੇ ਲਿਆ ਜਾਂਦਾ ਹੈ। ਸਭਿਅਤਾ ਤਾਂ ਇਹੋ ਸਿਖਾਉਂਦੀ ਹੈ। ਜੋ ਮਨ ਵਿੱਚ ਜਿਸਮ ਨੂੰ ਲੈ ਕੇ ਕਿਆਸ ਕਰਦੇ ਹੋਣ, ਉਹ ਕੀ ਜਾਣਨ ਇਸ ਤੱਥ ਨੂੰ। ਤਕਰੀਬਨ ਇੱਕ ਮਹੀਨੇ ਬਾਅਦ ਉਸ ਦਾ ਫੋਨ ਆਇਆ ਕਿ ਪੈਸੇ ਲੈ ਜਾ। ਉਸਨੇ ਮੈਨੂੰ ਦੋ ਹਜ਼ਾਰ ਡਾਲਰ ਦਿੱਤੇ, ਇਹ ਆਖ ਕੇ ਕਿ ਇਹ ਵਿਆਜ ਹੈ। ਕੋਈ ਦੇਰ ਉਸ ਕੋਲ ਮੈਂ ਬੈਠੀ ਰਹੀ ਤੇ ਗੱਲਾਂ ਕਰਦੀ ਰਹੀ ਤੇ ਫਿਰ ਮੈਂ ਚਲੀ ਆਈ, ਕਿਉਂਕਿ ਉਸ ਦਿਨ ਉਸ ਦੀ ਮਾਂ ਉਸ ਨੂੰ ਮਿਲਣ ਆ ਰਹੀ ਸੀ ਤੇ ਉਹ ਉਸ ਦੀ ਉਡੀਕ ਕਰ ਰਿਹਾ ਸੀ। ਉਸ ਦੇ ਚਾਰ ਚਿੱਤਰ ਵਿਕ ਗਏ ਤੇ ਉਹ ਬਹੁਤ ਖੁਸ਼ ਸੀ। ਫਿਰ ਨਹੀਂ ਉਸਨੇ ਤੈਨੂੰ ਸੱਦਿਆ? ਦੋ ਕੁ ਹਫ਼ਤੇ ਬਾਅਦ ਉਹਦਾ ਫੋਨ ਆਇਆ ਸੀ, ਪਰ ਉਦੋਂ ਨੂੰ ਮੈਂ ਲਾਸ ਵੇਗਸ ਛੱਡ ਆਈ ਸੀ।
ਇਹ ਗੱਲ ਵੇਗਸ ਦੀ ਹੈ, ਇੱਧਰ ਦੀ ਨਹੀਂ। ਫਿਰ ਤਾਂ ਉਹਨੂੰ ਆਪਣੇ ਵਰਗਾ ਹੀ ਬੰਦਾ ਸਮਝ। ਕਮਲ ਦੇ ਜਵਾਬ ਨੂੰ ਨਜ਼ਰਅੰਦਾਜ਼ ਕਰਕੇ ਉਹ ਬੋਲਦੀ ਗਈ, ਕਮਲ, ਗੱਲ ਇਹ ਹੈ ਕਿ ਕਿਸੇ ਵੀ ਖੇਤਰ ਵਿੱਚ ਚਲੇ ਜਾਓ, ਔਰਤ ਤਾਂ ਬਸ ਮਰਦ ਲਈ ਇੱਕ ਖਿਡੌਣਾ ਹੀ ਹੈ। ਜ਼ਿਆਦਾ ਪੜ੍ਹ ਲਿਖ ਕੇ ਔਰਤਾਂ ਨੇ ਮਰਦ ਸਿੱਧੇ ਜ਼ਰੂਰ ਕੀਤੇ ਹਨ, ਪਰ ਆਪਾਂ ਆਮ ਔਰਤਾਂ ਦੀਆਂ ਗੱਲਾਂ ਕਰ ਰਹੇ ਹਾਂ। ਮੈਂ ਜਦੋਂ ਸਕੂਲ ਵਿੱਚੋਂ ਨਿਕਲੀ ਸੀ, ਉਦੋਂ ਨੌਕਰੀ ਕਰਦਿਆਂ ਵੀ ਮੈਂ ਵੇਖਿਆ ਕਿ ਨੌਕਰੀ ਉੱਤੇ ਵੀ ਸਾਡੇ ਪ੍ਰਤੀ ਮਰਦਾਂ ਦਾ ਵਤੀਰਾ ਘਿਨਾਉਣਾ ਹੁੰਦਾ ਸੀ। ਫਿਰ ਕਈ ਕੱਟੜ ਗੰਵਾਰ ਲੋਕ ਇਹੋ ਸਮਝਦੇ ਹਨ ਕਿ ਅਸੀਂ ਕੋਈ ਪਾਪ ਕਰ ਰਹੇ ਹਾਂ। ਉਹ ਇਹ ਨਹੀਂ ਸਮਝਦੇ ਕਿ ਇਹ ਵੀ ਤਾਂ ਇੱਕ ਪਾਪ ਹੈ ਕਿ ਜੇ ਤੁਸੀਂ ਕਿਸੇ ਨਾਲ ਇਸ ਕਰਕੇ ਜੁੜੋ ਕਿ ਉਸ ਦੇ ਪੈਸੇ ਉੱਤੇ ਤੁਹਾਡੀ ਅੱਖ ਹੋਵੇ, ਠੀਕ ਹੈ ਨਾ? ਕੀ ਇਹ ਪਾਪ ਨਹੀਂ? ਕੀ ਇਹ ਪਾਪ ਨਹੀਂ ਕਿ ਪੈਸਿਆਂ ਲਈ ਬੇਗਾਨੇ ਮਰਦ ਦੇ ਮੂੰਹ ਵਿੱਚ ਮੂੰਹ ਪਾਇਆ ਜਾਵੇ ਜਾਂ ਨੰਗੇ ਓਪਰੇ ਮਰਦ ਉੱਤੇ ਨੰਗੇ ਹੋ ਕੇ ਪਿਆ ਜਾਵੇ, ਸਿਰਫ ਕਿਸੇ ਕੰਮ ਜਾਂ ਸੀਨ ਨੂੰ ਪੂਰਾ ਕਰਨ ਲਈ, ਜਿਵੇਂ ਅਭਿਨੇਤਰੀਆਂ ਕਰਦੀਆਂ ਹਨ? ਇਹਨਾਂ ਲੋਕਾਂ ਨੇ ਆਪ ਹੀ ਮਿੱਥ ਲਿਆ ਕਿ ਪਾਪ ਕੀ ਹੈ ਤੇ ਪੁੰਨ ਕੀ। ਕਮਲ ਉਸ ਨੂੰ ਬੜੇ ਆਰਾਮ ਨਾਲ ਸੁਣਦਾ ਰਿਹਾ, ਪਰ ਉਸ ਨੂੰ ਉਬਾਸੀ ਆ ਗਈ। ਟਰੀਨਾ ਕਮਲ ਵੱਲ ਵੇਖਣ ਲੱਗ ਪਈ ਤੇ ਫਿਰ ਬੋਲੀ, ਕੀ ਗੱਲ, ਤੂੰ ਸੁੱਤਾ ਨਹੀਂ ਰਾਤੀਂ? ਘੱਟ ਸੁੱਤਾ ਸੀ। ਤੂੰ ਫਿਕਰ ਨਾ ਕਰ, ਪਰ ਤੂੰ ਬਿਲਕੁਲ ਠੀਕ ਆਖਿਆ ਟਰੀਨਾ। ਲੋਕ ਆਪ ਹੀ ਇਹ ਮਿੱਥ ਲੈਂਦੇ ਹਨ ਕਿ ਪਾਪ ਕੀ ਹੈ ਤੇ ਪੁੰਨ ਕੀ ਹੈ। ਮੈਂ ਜਾਣਦਾ ਹਾਂ ਅਭਿਨੇਤਰੀਆਂ ਬਾਰੇ ਜਾਂ ਉਹਨਾਂ ਔਰਤਾਂ ਬਾਰੇ ਜੋ ਜੀਵਨ ਨਿਰਵਾਹ ਲਈ ਮਰਦ ਦੇ ਧੱਕੇ ਸਹਿੰਦੀਆਂ ਹਨ ਤੇ ਉਹਨਾਂ ਦੀ ਭੁੱਖ ਪੂਰੀ ਕਰਦੀਆਂ ਹਨ। ਇਹ ਸਭ ਧੰਦਾ ਹੀ ਤਾਂ ਹੈ। ਅਸੀਂ ਸਭ ਕਿਸੇ ਨਾ ਕਿਸੇ ਰੂਪ ਵਿੱਚ ਇੰਜ ਕਰਦੇ ਹਾਂ, ਆਪਣੀ ਮਰਜ਼ੀ ਨਾਲ ਜਾਂ ਕਿਸੇ ਦੇ ਦਬਾਅ ਹੇਠ। ਕਦੇ ਜਿਸਮ ਤੇ ਕਦੇ ਰੂਹ ਵਿਕਣ ਦੀ ਕਿਰਿਆ ਜਾਰੀ ਹੀ ਤਾਂ ਰਹਿੰਦੀ ਹੈ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।